विधायक पूरे पठानकोट ਦੇ ਲੋਕਾਂ ਦਾ ਔਰ ਜਦੋਂ ਮੈਂ ਕਿਸੇ ਵੀ ਇਲਾਕੇ ਚ ਨਲਦਾ ਤੇ ਲੋਕੀ ਮੈਨੂੰ ਆਪਣੀਆਂ ਸਮੱਸਿਆ ਤੋਂ ਜਾਣੂ ਕਰਵਾਉਂਦੇ ਨੇ ਔਰ ਜਨ ਪ੍ਰਤੀਨਿਧੀ ਦੇ ਨਾਤੇ ਮੇਰਾ ਕਰਤੱਵ ਹੈ ਕਿ ਡਿਪਾਰਟਮੈਂਟ ਤੱਕ ਸਹੀ ਸੂਚਨਾ ਜਾਏ ਕਿ ਡਿਪਾਰਟਮੈਂਟ ਕਿਸ ਤਰੀਕੇ ਨਾਲ ਚੱਲ ਰਿਹਾ ਹੈ ਕਿਹੜੀਆਂ ਕਿੜੀਆਂ ਕਮੀਆਂ ਹੈ ਪਹਿਲੀ ਗੱਲ ਤੇ ਹੈ ਕਿ ਹਗਾਮਾ ਖੜਾ ਕਰਨਾ ਮੇਰਾ ਮਕਸਦ ਨਹੀਂ ਹੈ ਮੇਰਾ ਮਕਸਦ ਹੈ ਕਿ ਪਠਾਨਕੋਟ ਦੇ ਲੋਕਾਂ ਨੂੰ ਪੀਣ ਦਾ ਪਾਣੀ ਸਾਫ਼ ਸੁਥਰਾ ਮਿਲੇ ਮੈਂ ਲੋਕਾਂ ਸ਼ਬਦ ਵਰਤੋਂ ਕੀਤਾ ਹੈ ਮੈਂ ਕਿਹੜੇ ਪੁਤਰੀ ਕਹ ਰਹਿਣਾ ਉਹ ਪਾਰਟੀ ਵਾਲੇ ਆਏ ਪਾਰਟੀ ਨਹੀਂ ਮੈਂ ਜਨਪ੍ਰਤੀਨਿਧੀ ਦੇ ਨਾਤੇ ਆਇਆ ਸੀਵਰੇਜ ਸਚਾਰੂ ਰੂਪ ਚ ਚਲੇ ਬਰਸਾਤ ਚ ਜਿਹੜੇ ਖੱਡੇ ਪੈ ਰਹੇ ਨੇ ਉਹ ਤਤਕਾਲ ਭਰੇ ਜਾਣ ਤਾਂ ਕਿ ਉਹਦੇ ਨਾਲ ਸਾਡੀ ਸਰਕਾਰ ਦਾ ਪੈਸਾ ਵੀ ਬਚਦਾ ਔਰ ਲੋਕਾਂ ਨੂੰ ਅਸੁਵਿਧਾ ਵੀ ਨਹੀਂ ਹੁੰਦੀ ਬਰਸਾਤ ਦਾ ਮੌਸਮ ਹੈ ਔਰ ਨਾਲੇ ਜਿਹੜੇ ਆ ਉਹ ਠੀਕ ਤੀਕੇ ਨਾਲ ਕੱਡੇ ਰਹੇ ਨੇ ਔਰ ਮੈਂ ਸੋਮਵਾਰ ਬੈਠਾ ਸੀ ਸਾਰੇ ਅਫਸਰਾਂ ਨਾਲ ਔਰ ਅੱਜ ਕਮਿਸ਼ਨਰ ਆਪਣਾ ਕਮਿਸ਼ਨਰ ਸਾਹਿਬ ਨਾਲ ਵੀ ਬੈਠਣਾ ਹੋਇਆ ਔਰ ਬੜੀ ਸਹਾਰਦਪੂਰਵ ਤਰੀਕੇ ਨਾਲ ਮੀਟਿੰਗ ਹੋਈ ਹੈ ਔਰ ਮੈਂ ਉਮੀਦ ਕਰਦਾ ਕਿ ਇਸ ਮੀਟ ਇਹ ਮੀਟਿੰਗ ਮੀਟਿੰਗ ਤੱਕ ਨਾ ਰਹਿ ਕੇ ਇਹਦੇ ਸਾਰਥਕ ਪ੍ਰਣਾਮ ਜਿਹੜੇ ਆ ਨਿਕਲਨੇ ਚਾਹੀਦੇ ਆ ਔਰ ਇਹ ਸਾਰਿਆਂ ਨੂੰ ਜਿਸ ਵੀ ਸ਼ਹਿਰ ਚ ਆਪਾਂ ਲੋਕ ਰਹਿੰਦੇ ਆ ਸ਼ਹਿਰ ਦੇ ਲੋਕਾਂ ਨੂੰ ਵੀ ਉਹਦੇ ਨਾਲ ਪਿਆਰ ਕਰਨਾ ਚਾਹੀਦਾ ਜਿੱਥੇ ਮੈਂ ਇਹਨਾਂ ਨਾਲ ਲੋਕਾਂ ਦੀ ਲੜਾਈ ਲੜਦਾ ਉਥੇ ਮੈਂ ਲੋਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਇਹ ਪਲਾਸਟਿਕ ਦੇ ਲਿਫਾਫੇ ਬਾਹਰ ਸੁੱਟਣਾ ਬੰਦ ਕਰੋ ਇਹ ਨਾਲੀ ਚ ਜਾਂ ਜਿਲੇ ਸੀਵਰੇਜ ਦੇ ਅੰਦਰ ਅਸੀਂ ਇਹਨਾਂ ਨੂੰ ਤਾਂ ਕਹਿੰਨਾ ਹੀ ਆ ਵਾਰ-ਵਾਰ ਕਿ ਸੀਵਰੇ ਰੁਕ ਗਿਆ ਕਦੀ ਇਹ ਇਹ ਵੇਖਿਆ ਕਿ ਸੀਵਰੇਜ ਦੇ ਰੁਕਣ ਦਾ 90% ਕਾਰਨ ਪਲਾਸਟਿਕ ਦਾ ਲਫਾਫਾ ਹੁਣ ਤਾਂ ਇੱਕ ਬੇਨਤੀ ਹੋਰ ਵੀ ਕਰਨੀ ਹੈ ਮੈਂ ਪਹਿਲਾਂ ਵੀ ਕੀਤੀ ਹੈ ਜਦੋਂ ਆਪਣੇ ਘਰ ਦਾ ਕੂੜਾ ਇਹ ਨਾਲ ਹੀ ਭਾਸ਼ਾ ਜ ਨਹੀਂ ਤੁਹਾਨੂੰ ਪੰਜਾਬੀ ਚ ਸਮਝਾਣਾ ਸੁੱਕਾ ਕੂੜਾ ਅਲੱਗ ਕਰੋ ਕਿੱਲੀ ਵੇਸਟੇਜ ਅਲੱਗ ਕਰੋ ਔਰ ਅਲੱਗ ਲਫਾਫਿਆਂ ਚ ਪਾ ਕੇ ਜਿਲੇ ਚ ਲੈਣ ਆਂਦੇ ਨੇ ਰੇੜੀ ਵਾਲੇ ਰਿਕਸ਼ੇ ਵਾਲੇ ਆਟੋ ਵਾਲੇ ਹੋਰ ਵੀ ਰਿਕਸ਼ੇ ਲਵਾ ਸਕਦੀ ਹੈ ਕਾਰਪੋਰੇਸ਼ਨ ਲੇਕਿਨ ਵੇਸਟੇਜ ਨੂੰ ਅਲੱਗ ਕਰਨ ਦੀ ਆਦਤ ਪਾਓ ਇਹ ਸ਼ਹਿਰ ਦੇ ਨਾਲ ਪਿਆਰ ਕਰੋ ਇਹ ਮੇਰੀ ਬੇਨਤੀ ਹੈ ਰੇੜੀਆਂ ਦਾ ਮੁੱਦਾ ਤੁਹਾਡੇ ਵੱਲੋਂ ਚੁੱਕਿਆ ਗਿਆ ਸਤੋਂ ਜ਼ਿਆਦਾ ਜਿਹੜਾ ਕਿ ਕਾਸਟਮ ਨੂੰ ਫੜ ਕੇ ਕੋਈ ਰੇੜੀਆਂ ਨਹੀਂ ਨਹੀਂ ਮੇਰਾ ਕੇਵਲ ਇਹ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਪਠਾਨਕੋਟ ਦੇ ਅੰਦਰ ਸ਼ਾਮ ਨੂੰ ਨੰਗਰਾ ਮੁਸ਼ਕਿਲ ਹੋ ਰਿਹਾ ਹੈ ਇਹ ਰੇੜੀਆਂ ਕਿੱਥੋਂ ਆਈਆਂ ਪਹਿਲਾਂ ਪਹਿਲਾਂ denniyan ਰੇੜੀਆਂ ਨਹੀਂ ਸੀ ਕੌਣ ਲੋਕ ਨੇ ਕਿਹੜੀ ਸਟੇਟ ਤੋਂ ਆਏ ਨੇ ਕਿਸ ਮਕਸਦ ਨਾਲ ਆਏ ਨੇ ਇਹ ਇਹਦੀ ਜਾਣਕਾਰੀ ਨਗਰ ਨਿਗਮ ਕੋਲ ਰਹਿਣਾ ਜਿਹੜਾ ਰੇੜੀਆਂ ਨਾਲ ਕੀ ਹੈ ਉਹ ਬੰਦੇ ਕੌਣ ਹੈ ਔਰ ਮੈਂ ਲੋਕਾਂ ਤੋਂ ਵੀ ਕਹਾਂਗਾ ਜਿਨ੍ਹਾਂ ਦੇ ਘਰਾਂ 'ਚ ਰਹਿੰਦੇ ਨੇ ਪਹਿਲਾਂ ਉਹਨਾਂ ਦੇ ਆਈਡੀ ਆਈਡੀ ਦੇਖ ਲੋ ਯਾਰ ਪੁਲਿਸ ਨੂੰ ਇਨਫਾਰਮ ਕਰੋ ਕਿਸੇ ਨੂੰ ਵੀ ਕਿਰਾਏਦਾਰ ਨੂੰ ਰੱਖ ਦਿਓ ਤੁਸੀਂ ਆਈ ਬਾਰਡਰ ਸਟੇਟ ਤੇ ਬੈਠੇ ਆਂ ਕੋਣ ਬੰਦਾ ਕਿਸ ਨੀਅਤ ਨਾਲ ਆਇਆ ਤੁਹਾਨੂੰ ਕੀ ਪਤਾ ਲੱਗੇਗਾ ਤੇ ਮੈਂ ਆਪਣੀ ਚਿੰਤਾ ਪ੍ਰਗਟ ਕੀਤੀ ਆ ਔਰ ਮੈਨੂੰ ਉਮੀਦ ਆ ਮੈਂ ਚਿੰਤਾ ਜਿਹੜੀ ਐਸਐਸਪੀ ਪਠਾਨਕੋਟ ਦੇ ਨਾਲ ਵੀ ਕਰਨ ਵਾਲਾ ਕਿਉਂਕਿ ਜਿਸ ਤਰੀਕੇ ਨਾਲ ਜੇਨ ਕੇ ਦੇ ਅੰਦਰ ਲਗਾਤਾਰ ਇਹ ਵੱਧ ਰਿਹਾ ਹੁਣ ਪਿੱਛੇ ਜੀ ਰੋਲਾ ਪੈਦਾ ਸੀ ਕਿ ਸਾਡੇ ਬਾਰਡਰ ਤੇ ਵੀ ਬੰਦੇ ਦੇਖੇ ਗਏ ਨੇ ਇਹ ਸੰਵੇਦਨਸ਼ੀਲ ਪਠਾਨਕੋਟ ਹੈ ਇਸ ਕਰਕੇ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਸਾਨੂੰ ਸजग ਰਹਿਣਾ ਪਏਗਾ ਇਸ ਸ਼ਹਿਰ ਚ ਕੋਣ ਨਮਾ ਬੰਦਾ ਆ ਰਿਹਾ ਹੈ ਕੋਣ ਰੇੜੀ ਲਗਾ ਰਿਹਾ ਹੈ ਕੋਣ ਕਿੱਥੇ ਟਹਿਰ ਰਿਹਾ ਹੈ ਇਹ ਸ਼ਹਿਰ ਵਾਸੀਆਂ ਨੂੰ ਵੀ ਸਮੇਂ ਨਾਲ ਚਾਹੀਦਾ ਹੈ ਛੋਟੇ ਜਿਹੇ ਲਾਲਚ ਪਿੱਛੇ ਕਿ ਮੈਨੂੰ ਕਰਾਇਆ ਜਿਆਦਾ ਮਿਲ ਗਿਆ ਅੱਜ ਮੇਰੇ ਬਾਹਰ ਰੇੜੀ ਲੱਗੀ ਮੈਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਉਣ ਵਾਲੀ ਪੀੜ੍ਹੀ ਦੇ ਨਾਲ ਅਸੀਂ ਕਿੰਨੀ ਨਜਾਇਜ਼ ਕਰ ਰਹੇ ਹਾਂ ਅੱਜ ਸਾਡੇ ਕੋਲ ਜਿਵੇਂ ਤੁਹਾਨੂੰ ਪਤਾ ਹੈਗਾ ਪਟਾਣਕੋਟ ਸ਼ਹਿਰ ਦੇ ਵਿੱਚ ਕਾਫੀ ਪੁਰਾਣਾ ਜਿਹੜਾ ਹੈਗਾ ਸੀਵਰ ਪਿਆ ਹੋਇਆ ਹੈਗਾ ਉਸ ਤੋਂ ਇਲਾਵਾ ਹੁਣ ਬਰਸਾਤਾਂ ਦਾ ਮੌਸਮ ਸ਼ੁਰੂ ਹੋਣ ਵਾਲਾ ਹੈਗਾ ਉਹ ਵੀ ਚੁੱਕਿਆ ਹੈਗਾ ਤੇ ਉਹਦੇ ਵਿੱਚ ਓਬਵੀਅਸਲੀ ਜਿਹੜਾ ਹੈਗਾ ਕੁਝ ਇੱਕ ਜਿਹੜੇ ਆਪਣੇ ਪੁਰਾਣੇ ਸੀਵਰ ਹੋਣ ਕਰਕੇ ਪੁਰਾਣੀ ਪਾਈਪ ਸਪਲਾਈ ਹੋਣ ਕਰਕੇ ਕੁਝ ਸ਼ਹਿਰ ਦੇ ਵਿੱਚ ਮਸਲੇ ਰਹਿੰਦੇ ਨੇ ਕਿਸੇ ਕਿਸੇ ਏਰੀਆ ਦੇ ਵਿੱਚ ਜਿੱਥੇ ਪਾਣੀ ਦੀ ਨਿਕਾਸੀ ਦੇ ਵੀ ਕੁਝ ਮਸਲੇ ਹੈਗੇ ਨੇ ਕੁਝ ਸਾਫ਼ ਪਾਣੀ ਦੀ ਜਿਹੜੀ ਉਪਲਬਧਤਾ ਹੈਗੀ ਏ ਉਹਦੇ ਵਾਸਤੇ ਵੀ ਕੁਝ ਇਸ਼ੂਸ ਹੈਗੇ ਨੇ ਤੇ ਉਹਨਾਂ ਬਾਰੇ ਡਿਸਕਸ਼ਨ ਹੋਈ ਹੈਗੀ ਕਾਫੀ ਪੋਜ਼ਿਟਿਵ ਡਿਸਕਸ਼ਨ ਹੋਈ ਹੈਗੀ ਇਹ ਮਸਲਿਆਂ ਨੂੰ ਸਮਝਿਆ ਹੈਗਾ ਸਿਰਫ ਸ਼ਿਕਾਇਤ ਦੇ ਤੌਰ ਤੇ ਨਹੀਂ ਰਦਰ ਅਸੀਂ ਇਹ ਵੀ ਦੇਖਿਆ ਕਿ ਉਹਨਾਂ ਦੇ ਹੱਲ ਕਿਵੇਂ ਹੋ ਸਕਦੇ ਹੈਗੇ ਸੋ ਉਹਨਾਂ ਦੇ ਵਿੱਚ ਜੋ ਵੀ ਉਹਨਾਂ ਦੇ ਹੱਲ ਹੋਣਗੇ ਜੋ ਵੀ ਨਿਪਟਾਰੇ ਕਰਨੇ ਹੋਣਗੇ ਉਹਨਾਂ ਵਾਸਤੇ ਕਾਰਪੋਰੇਸ਼ਨ ਦੀ ਜਿਹੜੀ ਸਾਰੀ ਟੀਮ ਹੈਗੀ ਹੈ ਉਹ ਜਿਹੜਾ ਹੈਗਾ ਆਪਣਾ ਜਿਹੜਾ ਵਰਤੋਂ ਕਰੇਗੀ ਆਪਣੀ ਮਸ਼ੀਨਰੀ ਤੇ ਉਹਨਾਂ ਦੇ ਮਸਲੇ ਆਪਾਂ ਹੱਲ ਕਰਾਵਾਂਗੇ ਲੋਕਾਂ ਲਈ ਸੋ ਕਈਆਂ ਅਧਿਕਾਰੀਆਂ ਨੇ ਜਿਹੜੀ ਕੰਪਲੇਨਟ ਉਹਨਾਂ ਕੋਲ ਕੀਤੀ ਗਈ ਕਿ ਫੋਨ ਨਹੀਂ ਉਪਲਬਧ ਸਮੇਂ ਸਿਰ ਕਿਹੜੀਆਂ ਦੀਆਂ ਹੈਗੀਆਂ ਦੇਖੋ ਜੀ ਕਾਰਪੋਰੇਸ਼ਨ ਦੇ ਹਰ ਇੱਕ ਮੁਲਾਜ਼ਮ ਦਾ ਫਰਜ਼ ਹੈਗਾ ਠੀਕ ਹੈ ਪਬਲਿਕ ਆਮ ਜਨਤੀ ਵੱਲੋਂ ਪਾਵੇਂ ਕੋਈ ਕਾਉਂਸਲ ਕਰ ਹੈਗੇ ਨੇ ਕਿ ਜੇ ਉਹ ਸਾਰਿਆਂ ਦੀ ਜਿਹੜੀ ਕੋਈ ਸ਼ਿਕਾਇਤਾਂ ਹੈ ਜਾਨੀ ਕੋਈ ਮਸਲੇ ਹੈਗੇ ਨੇ ਉਹਨਾਂ ਨੂੰ ਸੁਣਨ ਮੇਰੇ ਵੱਲੋਂ ਵੀ ਸਖਤ ਹਦਾਇਤ ਸਾਰਿਆਂ ਨੂੰ ਜਾਰੀ ਕੀਤੀ ਗਈ ਹੈਗੀ ਨਾਲ ਹੀ ਮੈਂ ਇੱਕ ਫੀਡਬੈਕ ਮੈਕੈਨਿਜ਼ਮ ਵੀ ਸਾਰਿਆਂ ਨੂੰ ਕਹਿਣਾ ਹੈਗਾ ਕਿ ਜੀ ਸਾਡੇ ਕੋਲ ਐਸਸੀ ਸਾਹਿਬ ਹੈਗੇ ਨੇ ਐਕਸ਼ਨ ਸਾਹਿਬ ਹੈਗੇ ਨੇ ਜੇ ਕੋਈ ਮੁਲਾਜ਼ਮ ਫੋਨ ਨਹੀਂ ਚੁੱਕਦਾ ਕਾਈਂਡਲੀ ਇਹਨਾਂ ਨੂੰ ਲੋਕ ਚ ਲਿਆ ਜਾਵੇ ਕਿ ਅਸੀਂ ਗੱਲ ਕਰ ਰਹੇ ਹਾਂ ਫੋਨ ਸਾਡਾ ਨਹੀਂ ਚੁੱਕਿਆ ਜਾ ਰਿਹਾ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ ਇਸ ਤੋਂ ਨਵਾਂ ਸਵੇਰੇ ਰੇਡੀਆਂ ਦਾ ਮਸਲਾ ਵੀ ਉਹਨਾਂ ਵੱਲੋਂ ਰੱਖਿਆ ਗਿਆ ਸਾਹਮਣੇ ਕਿ ਜਿਹੜੀਆਂ ਰੇਡੀਆਂ ਬਾਹਰੋਂ ਆ ਕੇ ਲੱਤ ਰਹੀਆਂ ਨੇ ਰੇਡੀਆਂ ਦਾ ਜਿਹੜਾ ਮਸਲਾ ਹੈਗਾ ਇਹ ਅੱਜ ਮੇਰੇ ਧਿਆਨ ਦੇ ਵਿੱਚ ਆਇਆ ਹੈਗਾ ਇਹਦੀ ਆਪਾਂ ਇੱਕ ਵਾਰੀ ਡਿਟੇਲਿੰਗ ਕਰਵਾਵਾਂਗੇ ਕਿ ਇਹ ਮਸਲਾ ਸੱਚ ਕੀ ਹੈਗਾ ਕਿਉਂਕਿ ਸਾਡੇ ਕੋਲ ਸ਼ਹਿਰ ਦੇ ਵਿੱਚ ਇੱਕ ਬੈਂਡਿੰਗ ਜ਼ੋਨ ਬਣਿਆ ਹੋਇਆ ਹੈ ਉਹਦੇ باوجود ਵੀ ਜਿਹੜੇ ਇਸ ਤਰੀਕੇ ਦੀ ਐਕਸਟਰਾ ਜਿਹੜੀਆਂ ਹੈਗੀਆਂ ਨੇ ਇਹ ਸਾਰਿਆਂ ਨੂੰ ਅਸੀਂ ਫਾਰਮਲ ਚੈਨਲ ਦੇ ਵਿੱਚ ਲਿਆ ਕੇ ਰਜਿਸਟਰ ਕਰਵਾ ਕੇ ਤੇ ਫਿਰ ਆਪਾਂ ਤਰੀਕੇ ਨਾਲ ਇਹਨਾਂ ਦਾ ਜਿਹੜਾ ਹੱਲ ਨਾਲ ਪਿੱਛੇ ਲੰਬੇ ਪਿਛਲੇ 90 ਸਸੀਏ ਜੀ ਸਾਰੇ ਅਫਸਰ ਜਿਹੜੇ ਵੀ ਆਪਣਾ ਟੈਕਨੀਕਲ ਟੀਮ ਹੈਗੀ ਹੈ ਤੇ ਉਹਨਾਂ ਦਾ ਜਿਹੜਾ ਹੈਗਾ ਆਪਾਂ ਜਿਹੜੀ ਕਾਰਵਾਈ ਹੈਗੀ ਉਹਨਾਂ ਕੋਲੋਂ ਅੱਜ ਅਸੀਂ ਪਾਰਿਸ ਵਿੱਚ ਆ ਗਏ ਜੀ